ਨਵੇਂ ਸਾਲ ਤੇ ਆਫਰ ਲੱਗੇ ਬਹੁਤ ਤੁਸੀਂ ਵੇਖੇ ਹੋਣੇ ਆ, ਪਰ ਵਿਸ਼ਾਲ ਵੁੱਡ ਵਰਕਸ ਵਾਲਿਆਂ ਨੇ ਜਿਹੜਾ ਹੈਗਾ ਜਾਂਦੇ ਸਾਲ ਤੇ ਆਫਰ ਲਾਏ ਆ। ਆਹ ਜਿਹੜੇ ਥ੍ਰੀ ਡੀ ਪੱਲੇ ਆ, ਇਹਨਾਂ ਦੀ ਕੀਮਤ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਆ। ਇਹੀ ਪੱਲੇ ਇਹਨਾਂ ਨੇ ਛੇ ਹਜ਼ਾਰ ਰੁਪਏ ਦੇ ਵੇਚੇ ਆ ਤੇ ਮਾਰਕੀਟ ਦੇ ਵਿੱਚ ਇਹਨਾਂ ਦੀ ਕੀਮਤ ਲਗਭਗ ਅੱਠ ਤੋਂ ਦਸ ਹਜ਼ਾਰ ਰੁਪਏ ਰਹੀ ਹੈ। ਤਾਂ ਤੁਸੀਂ ਦੇਖੋ ਭਲਾ ਥ੍ਰੀ ਡੀ ਪੱਲਾ, ਤੇ ਉਸ ਤੋਂ ਬਾਅਦ ਇਹਨੂੰ ਜਿਹੜਾ ਹੈਗਾ ਪੱਚੀ ਸੌ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਕੱਲੇ ਥ੍ਰੀ ਡੀ ਪੱਲੇ ਇਹ ਨਹੀਂਗੇ, ਉਹ ਤੋਂ ਬਿਨਾ ਆਪਾਂ ਅੱਗੇ ਜਿਹੜੇ ਸਨਮਾਈਕੇ ਦੇ ਪੱਲੇ ਆ ਨਾ, ਆਹ ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਤੇ ਪੱਚੀ ਸੌ ਰੁਪਏ ਦਾ ਪੂਰਾ ਦਾ ਪੂਰਾ ਪੱਲਾ। ਆਹ ਪੱਲਾ ਜਿਹੜਾ ਘੱਟੋ ਘੱਟ ਬਾਜ਼ਾਰ ਦੇ ਵਿੱਚ ਛੇ ਤੋਂ ਸੱਤ ਹਜ਼ਾਰ ਰੁਪਏ ਦਾ ਜਿਹੜਾ ਇਹਨਾਂ ਨੇ ਵੇਚਿਆ, ਜਦ ਕਿ ਇਹਦੀ ਕੀਮਤ ਉਦੋਂ ਹੀ ਵੱਧ ਹੈ। ਤੇ ਇਹ ਸਾਰੇ ਪੱਲੇ ਜਿੰਨੇ ਤੁਹਾਨੂੰ ਦਿਖ ਰਹੇ ਆ, ਇਹ ਤੁਸੀਂ ਜਿਹੜਾ ਹੈਗਾ ਪੱਚੀ ਸੌ ਰੁਪਏ ਦੇ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੱਕ ਖਰੀਦ ਸਕਦੇ ਹੋ, ਕਿਉਂਕਿ ਇਹਨਾਂ ਨੇ ਇਹ ਸਟਾਕ ਜਿਹੜਾ ਕਲੀਅਰ ਕਰਨਾ ਤੇ ਫੈਕਟਰੀ ਦੇ ਵਿੱਚ ਜਿਹੜਾ ਹੈਗਾ ਸਾਗਵਾਨ ਦੇ ਪੱਲੇ ਰੱਖਣੇ ਆ। ਤਾਂ ਕਰਕੇ ਜਿੰਨੇ ਪੱਲੇ ਦਿਖ ਰਹੇ ਆ ਤੁਹਾਨੂੰ, ਤੇ ਇਹਦੇ ਨਾਲ ਆਪਾਂ ਅੱਗੇ ਇਹਨਾਂ ਕੋਲੇ ਇਹੋ ਜਿਹੇ ਸੈਂਕੜੇ ਪੱਲੇ ਪਏ ਆ। ਤੁਸੀਂ ਜਿਹੜਾ ਇੱਕ ਮੌਕੇ ਦਾ ਫਾਇਦਾ ਉਠਾ ਕੇ ਵਿਸ਼ਾਲ ਵੁੱਡ ਵਰਕਸ ਲੌਂਗੋਵਾਲ ਤੋਂ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ।